ਹਾਂਜੀ ਦੋਸਤੋ, ਜਿਹੜਾ ਤੁਸੀਂ ਇਹ ਮੁੰਡਾ ਦੇਖ ਰਹੇ ਹੋ ਜਿਹਦੀ ਕਟਿੰਗ ਹੋ ਰਹੀ ਹੈ, ਇਹ ਆਪਣੇ ਆਪ ਨੂੰ ਪਿੰਡ ਗੋਬਿੰਦਪੁਰਾ ਦਾ ਦੱਸਦਾ ਹੈ। ਨਾਭੇ ਹਲਕੇ ਭਾਦਸੋਂ ਦੇ ਨੇੜੇ ਕੋਈ ਪਿੰਡ ਪੈਂਦਾ ਹੈ ਜੀ, ਜੋ ਗੋਬਿੰਦਪੁਰੇ ਦਾ ਦੱਸਦਾ ਹੈ। ਇਹ ਦਿਮਾਗ ਤੋਂ ਥੋੜ੍ਹਾ ਜਿਹਾ ਅਪਸੈਟ ਵੀ ਲੱਗਦਾ ਹੈ। ਬੋਲਦਾ ਠੀਕ ਹੈ, ਗੱਲਾਂ ਦਾ ਜਵਾਬ ਦਿੰਦਾ ਹੈ, ਪਰ ਜ਼ਿਆਦਾਤਰ ਇਹ ਲਿਬੜਿਆ ਤਿਬੜਿਆ ਰਹਿੰਦਾ ਹੈ। ਅੱਜ ਰਿੰਕੂ ਲਾਲਕਾ ਅਤੇ ਟਾਈਗਰ ਬਾਈ ਉਹਨਾਂ ਵੱਲੋਂ ਇਸ ਨੂੰ ਫੜ ਕੇ ਸ਼ੇਵ ਕਰਾਈ ਗਈ, ਕਟਿੰਗ ਕਰਾਈ ਗਈ, ਨਵ੍ਹਾਇਆ ਧਵਾਇਆ ਗਿਆ, ਨਹੁੰ ਕੱਟੇ। ਦੱਸਣਯੋਗ ਇਹ ਵੀ ਹੈ, ਇਹ ਕਹਿੰਦਾ ਵੀ ਮੈਂ ਘਰੇ ਵੀ ਵਗ ਜਾਂਦਾ, ਆਪੇ ਆਪਣੇ ਆਪ ਆ ਜਾਂਦਾ ਅਤੇ ਨਾਭੇ 'ਚ ਫਿਰਦਾ ਰਹਿੰਦਾ ਇਹ। ਬਾਪ ਦੀ ਇਹਦੇ ਦੀ ਡੈਥ ਹੋ ਚੁੱਕੀ ਅਤੇ ਮਾਂ ਘਰ 'ਚ ਇਕੱਲੀ ਹੈ। ਦੂਜਾ ਭਾਈ ਹੈ ਇੱਕ ਹੋਰ, ਉਹਦਾ ਇਹ ਕਲੀਅਰ ਨਹੀਂ ਕਰਦਾ। ਬਸ ਇਹ ਇਹਦੇ ਹਾਲਾਤ ਨੇ। ਚਲੋ, ਨਾਭੇ 'ਚ ਸਮਾਜ ਸੇਵਕ ਬਹੁਤ ਨੇ ਸਾਡੇ 'ਚ, ਤਾਂ ਕੋਈ ਰੱਬ ਦੀ, ਜਿਵੇਂ ਸਾਡੇ ਨਾਭੇ ਨੂੰ ਛੋਟੀ ਕਾਸ਼ੀ ਨਾਮ ਦਿੱਤਾ ਜਾਂਦਾ ਹੈ, ਤਾਂ ਉਸੇ ਤਰ੍ਹਾਂ ਇਹ ਸਮਾਜ ਸੇਵਕ ਲੋਕ ਕਿਸੇ ਨਾ ਕਿਸੇ ਦੀ ਸੇਵਾ ਕਰਦੇ ਰਹਿੰਦੇ ਹਨ।
ਤੂੰ ਕਿਹੜਾ ਦੇਖਣੀ ਹੈ?
ਉਹਨੇ ਹੱਥ ਰੱਖ ਲੈ, ਕੱਟ ਮਾਰ, ਕੱਟ ਨਹੀਂ। ਓਏ, ਉੱਪਰ ਚੱਕ, ਖੜ ਜਾ ਯਾਰ। ਹਾਂ ਹਾਂ, ਮਾਰ ਮਾਰ, ਹੱਥ ਮਾਰ ਓਏ।
ਅੱਬੇ ਨੇ ਸਿਆਲੇ ਤੱਕ ਆਰਾਮਦਾਰੀ ਹੈ। ਸਿਆਲੇ।